ਕਹਿੰਦਾ, ਇੱਕ ਟਕਾ ਲੈਣਾ, ਬੋਲੋ ਸਤਿਨਾਮ। ਉਹਨਾਂ ਨੇ ਟਕਾ ਦੇ ਕੇ ਤੇ ਆਪਣਾ ਪੁੱਤਰ ਨੂੰ ਖਰੀਦ ਲਿਆ। ਬੜਾ ਚਾਅ ਚੜ੍ਹਿਆ, ਦੁਨੀਆ ਤੋਂ ਖਾਲੀ ਚੱਲੇ ਸਾਂ, ਪਰ ਕਿਹੜੀ ਗੱਲ ਏ, ਪੁੱਤ ਤਾਂ ਮੁੱਲ ਮਿਲ ਗਿਆ ਨਾ, ਪੈਸੇ ਤਾਂ ਫੇਰ ਵਾਧੂ ਆ ਜਾਣਗੇ। ਟਕਾ ਲੈ ਕੇ ਘਰ ਨੂੰ ਆ ਗਏ ਗੁਰੂ ਨਾਨਕ ਸਾਹਿਬ ਦਾ ਲੰਗਰ ਤਿਆਰ ਕਰਨ ਵਾਸਤੇ, ਤੇ ਇਧਰ ਗੁਰੂ ਨਾਨਕ ਪਾਤਸ਼ਾਹ ਆ ਗਏ ਜੇ, ਬੋਲੋ ਸਤਿਨਾਮ। ਉਹ ਜੇ ਪੁੱਤਰ ਲੈ ਕੇ ਘਰ ਪਹੁੰਚੇ, ਭਾਈ ਬਾਲਾ ਤੇ ਬਾਬਾ ਮਰਦਾਨਾ ਤੁਰੇ ਜਾਂਦੇ ਨੇ ਤੇ ਗੁਰੂ ਨਾਨਕ ਸਾਹਿਬ ਭਾਈ ਬਾਲੇ ਨੂੰ ਕਹਿੰਦੇ ਨੇ, ਬਾਲਿਆ ਇੱਧਰ ਵੇਖ, ਸਤਿਗੁਰੂ ਕੀ ਚੋਜ ਰਚਾਇਆ ਜੇ? ਕਹਿੰਦਾ, ਲੰਗਰ ਵਾਸਤੇ ਪੁੱਤਰ ਵੇਚ ਦਿੱਤਾ ਈ। ਓ ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਰੰਗ ਕਰਤਾਰ ਦੇ, ਰੰਗ ਕਰਤਾਰ ਦੇ।
ਰੰਗ ਕਰਤਾਰ ਦੇ, ਰੰਗ ਕਰਤਾਰ ਦੇ।
ਓ ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ,
ਵੇਖ ਭਾਈ ਬਾਲਿਆ
ਰੰਗ ਕਰਤਾਰ ਦੇ।
ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਗ੍ਰਹਿ ਵਿਖੇ ਗਏ, ਜਿਨ੍ਹਾਂ ਨੇ ਲਾਲਾ ਗੋਲਾ ਮੁੱਲ ਖਰੀਦ ਲਿਆ ਸੀ। ਉਹਨਾਂ ਨੂੰ ਜਾ ਕੇ ਕਹਿਣ ਲੱਗੇ ਨੇ, ਭਈ ਆਹ ਪੁੱਤਰ ਤੁਸੀਂ ਕਿੱਥੋਂ ਲਿਆ? ਕਹਿੰਦੇ, ਬਾਬਾ ਸਾਡੇ ਘਰ ਵਿੱਚ ਔਲਾਦ ਨਹੀਂ ਸੀ, ਇਹ ਨਾ ਮੁੱਲ ਵਿਕਣਾ ਆਇਆ ਏ, ਬਾਜ਼ਾਰ ਚੋਂ ਖਰੀਦ ਕੇ ਲਿਆਏ ਆਂ। ਬੋਲੋ ਸਤਿਨਾਮ। ਕਹਿੰਦੇ, ਕਿੰਨੇ ਦਾ ਲਿਆ ਜੇ? ਕਹਿੰਦੇ, ਟਕੇ ਦਾ ਲਿਆ। ਉਦੋਂ ਟਕੇ ਦੀ ਬੜੀ ਵੱਡੀ ਕੀਮਤ ਸੀ, ਲੱਖਾਂ ਦੇ ਬਰਾਬਰ ਟਕੇ ਦੀ ਕੀਮਤ ਸੀ। ਕਹਿੰਦੇ, ਜੇ ਤੁਹਾਨੂੰ ਟਕਾ ਵਾਪਸ ਦੇ ਦਈਏ ਤੇ ਪੁੱਤਰ ਸਾਨੂੰ ਦੇ ਦਿਓ। ਕਹਿੰਦੇ, ਬਾਬਾ ਸਾਡੇ ਘਰ ਤਾਂ ਪੁੱਤਰ ਹੀ ਨਹੀਂ ਹੈਗਾ, ਅਸੀਂ ਤਾਂ ਤਰਸੇ ਪਏ ਸਾਂ, ਸਾਡੇ ਤਾਂ ਮਸਾਂ ਹੀ ਕਿਰਪਾ ਹੋਈ ਹੈ, ਅੱਜ ਪੁੱਤਰ ਸਾਨੂੰ ਮਿਲਿਆ ਹੈ। ਕਹਿੰਦਾ, ਬੀਬੀ ਤੇਰੇ ਨਾਲ ਅਸੀਂ ਵਾਅਦਾ ਕਰਨੇ ਆਂ, ਤੈਨੂੰ ਜੋੜੀ ਪੁੱਤਰਾਂ ਦੀ ਦਿਆਂਗੇ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਪੁੱਤਰ ਸਾਨੂੰ ਦੇ ਦੇ, ਅਸੀਂ ਤੈਨੂੰ ਜੋੜੀ ਪੁੱਤਰਾਂ ਦੀ ਦਿਆਂਗੇ। ਹੁਣ ਬੀਬੀ ਨੇ ਲਾਲਚ ਕਰ ਲਿਆ, ਨਾਲੇ ਅਸਕਰ ਜਿਹੜਾ ਗੁਰੂ ਨਾਨਕ ਦੇ ਘਰ ਦੀ ਸੇਵਾ ਕਰਦਾ, ਉਹਦੀ ਪੱਤ ਵੀ ਜ਼ਰੂਰ ਰੱਖਦਾ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਪੈਜ ਭਗਤਾਂ ਦੀ ਰੱਖਦਾ ਆਇਆ ਜੁਗੋ ਜੁਗ ਵਾਹਿਗੁਰੂ, ਪੈਜ ਭਗਤਾਂ ਦੀ ਰੱਖਦਾ ਆਇਆ ਜੁਗੋ ਜੁਗ ਵਾਹਿਗੁਰੂ ਜੀ, ਪੈਜ
ਭਗਤਾਂ ਦੀ ਰੱਖਦਾ ਆਇਆ ਜੁਗੋ ਜੁਗ ਵਾਹਿਗੁਰੂ, ਪੈਜ ਭਗਤਾਂ ਦੀ ਰੱਖਦਾ ਆਇਆ ਜੁਗੋ ਜੁਗ ਵਾਹਿਗੁਰੂ।
ਤੇ ਜੁਗੋ ਜੁਗ ਵਾਹਿਗੁਰੂ, ਤੇ ਜੁਗੋ ਜੁਗ ਵਾਹਿਗੁਰੂ।
ਤੇ ਜੁਗੋ ਜੁਗ ਵਾਹਿਗੁਰੂ, ਤੇ ਜੁਗੋ ਜੁਗ ਵਾਹਿਗੁਰੂ।
ਓ ਪੈਜ ਭਗਤਾਂ ਦੀ ਰੱਖਦਾ ਆਇਆ, ਜੁਗੋ ਜੁਗ ਵਾਹਿਗੁਰੂ। ਪੈਜ ਭਗਤਾਂ ਦੀ ਰੱਖਦਾ ਆਇਆ, ਜੁਗੋ ਜੁਗ ਵਾਹਿਗੁਰੂ।
ਪੈਜ ਭਗਤਾਂ ਦੀ ਰੱਖਦਾ ਆਇਆ, ਜੁਗੋ ਜੁਗ ਵਾਹਿਗੁਰੂ। ਪੈਜ ਭਗਤਾਂ ਦੀ ਰੱਖਦਾ ਆਇਆ, ਜੁਗੋ ਜੁਗ ਵਾਹਿਗੁਰੂ।
ਬੀਬੀ ਮੰਨ ਗਈ, ਕਹਿੰਦੀ, ਚੰਗਾ ਬਾਬਾ, ਜੇ ਮੈਨੂੰ ਦੋ ਪੁੱਤਰ ਦੇ ਦੇਂਗਾ ਤੇ ਫਿਰ ਮੈਂ ਤੈਨੂੰ ਪੁੱਤਰ ਦੇ ਦੇਨੀ ਆਂ। ਤੇ ਗੁਰੂ ਨਾਨਕ ਪਾਤਸ਼ਾਹ ਹੋ ਕੇ ਨਾ ਲਾਲੇ ਗੋਲੇ ਕੋਲ ਕਹਿਣ ਲੱਗਾ, ਓ ਕਾਕਾ, ਤੇਰਾ ਨਾਂ ਕੀ ਏ? ਤੂੰ ਕਿੱਥੋਂ ਆਇਆ ਏ? ਤੇ ਫਿਰ ਲਾਲਾ ਗੋਲਾ ਛੋਟਾ ਜਿਹਾ ਨੰਨ੍ਹੀ ਮੁੰਨੀ ਰਸਨਾ ਨਾਲ ਕੀ ਕਹਿੰਦਾ ਏ? ਓ ਮੈਂ ਲਾਲਾ ਮੈਂ ਗੋਲਾ ਬਾਬਾ, ਮੈਂ ਲਾਲਾ ਮੈਂ ਗੋਲਾ, ਮੈਂ ਲਾਲਾ ਮੈਂ ਗੋਲਾ ਬਾਬਾ, ਮੈਂ ਲਾਲਾ ਮੈਂ ਗੋਲਾ।
ਮੈਂ ਲਾਲਾ ਮੈਂ ਗੋਲਾ ਬਾਬਾ, ਮੈਂ ਲਾਲਾ ਮੈਂ ਗੋਲਾ, ਮੈਂ ਲਾਲਾ ਮੈਂ ਗੋਲਾ ਬਾਬਾ, ਮੈਂ ਲਾਲਾ ਮੈਂ ਗੋਲਾ।
ਓ ਮੈਂ ਲਾਲਾ ਮੈਂ ਗੋਲਾ, ਮੈਂ ਲਾਲਾ ਮੈਂ ਗੋਲਾ।
ਮੈਂ ਲਾਲਾ ਮੈਂ ਗੋਲਾ, ਮੈਂ ਲਾਲਾ ਮੈਂ ਗੋਲਾ।
ਓ ਮੁੱਲ ਖਰੀਦੀ ਗੋਲਾ, ਮੁੱਲ ਖਰੀਦੀ ਗੋਲਾ।
ਮੁੱਲ ਖਰੀਦੀ ਗੋਲਾ, ਮੁੱਲ ਖਰੀਦੀ ਗੋਲਾ।
ਓ ਮੁੱਲ ਖਰੀਦੀ ਗੋਲਾ ਬਾਬਾ, ਮੈਂ ਲਾਲਾ ਮੈਂ ਗੋਲਾ, ਮੈਂ ਲਾਲਾ ਮੈਂ ਗੋਲਾ ਬਾਬਾ, ਮੈਂ ਲਾਲਾ ਮੈਂ ਗੋਲਾ।
ਮੈਂ ਲਾਲਾ ਮੈਂ ਗੋਲਾ ਬਾਬਾ, ਮੈਂ ਲਾਲਾ ਮੈਂ ਗੋਲਾ, ਮੈਂ ਲਾਲਾ ਮੈਂ ਗੋਲਾ ਬਾਬਾ,
ਮੈਂ ਲਾਲਾ ਮੈਂ ਗੋਲਾ। ਆਂਹਦਾ, ਬਾਬਾ, ਨਾਂ ਤਾਂ ਮੇਰਾ ਲਾਲਾ ਗੋਲਾ, ਪਰ ਮੈਨੂੰ ਇਹਨਾਂ ਨੇ ਮੁੱਲ ਖਰੀਦ ਲਿਆ ਏ। ਇਹਨਾਂ ਨੇ ਮੈਨੂੰ ਮੁੱਲ ਖਰੀਦ ਲਿਆ। ਤੇ ਗੁਰੂ ਨਾਨਕ ਪਾਤਸ਼ਾਹ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ, ਓ ਪੁੱਤਰ, ਜੇ ਤੈਨੂੰ ਅਸੀਂ ਖਰੀਦ ਲਈਏ ਤਾਂ ਸਾਡੇ ਨਾਲ ਜਾਏਂਗਾ? ਬੜਾ ਲਾਲਾ ਗੋਲਾ ਖੁਸ਼ ਹੋਇਆ। ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਣ ਤੇ ਖੁਸ਼ ਹੋਵੇ ਕਿਉਂ ਨਾ? ਬੋਲੋ ਸਤਿਨਾਮ। ਬਾਬਾ, ਮੈਨੂੰ ਖਰੀਦ ਲਾ ਤੇ ਮੈਂ ਤੇਰੇ ਨਾਲ ਜਾਵਾਂਗਾ, ਤੇਰਾ ਕੰਮ ਵੀ ਕਰਾਂਗਾ। ਆਓ ਲਾਲਾ ਗੋਲਾ ਕੀ ਕਹਿੰਦਾ ਏ? ਓ ਪਾਣੀ ਭਰਾਂ ਤੇ ਪੱਖੇ ਦੀ ਝੱਲ ਮਾਰਾਂ, ਮੈਂ ਬਾਬਾ ਤੇਰੀਆਂ ਸੰਗਤਾਂ ਨੂੰ। ਪਾਣੀ ਭਰਾਂ ਤੇ ਪੱਖੇ ਦੀ ਝੱਲ ਮਾਰਾਂ, ਬਾਬਾ ਤੇਰੀਆਂ ਸੰਗਤਾਂ ਨੂੰ।
ਪਾਣੀ ਭਰਾਂ ਤੇ ਪੱਖੇ ਦੀ ਝੱਲ ਮਾਰਾਂ, ਬਾਬਾ ਤੇਰੀਆਂ ਸੰਗਤਾਂ ਨੂੰ। ਪਾਣੀ ਭਰਾਂ ਤੇ ਪੱਖੇ ਦੀ ਝੱਲ ਮਾਰਾਂ, ਬਾਬਾ ਤੇਰੀਆਂ ਸੰਗਤਾਂ ਨੂੰ।
ਮੈਂ ਬਾਬਾ ਤੇਰੀਆਂ ਸੰਗਤਾਂ ਨੂੰ, ਮੈਂ ਬਾਬਾ ਤੇਰੀਆਂ ਸੰਗਤਾਂ ਨੂੰ।
ਮੈਂ ਬਾਬਾ ਤੇਰੀਆਂ ਸੰਗਤਾਂ ਨੂੰ, ਮੈਂ ਬਾਬਾ ਤੇਰੀਆਂ ਸੰਗਤਾਂ ਨੂੰ।
ਓ ਪਾਣੀ ਭਰਾਂ ਤੇ ਬਾਬਾ ਨਾਨਕਾ, ਪਾਣੀ ਭਰਾਂ ਤੇ ਪੱਖੇ ਦੀ ਝੱਲ ਮਾਰਾਂ, ਬਾਬਾ ਤੇਰੀਆਂ ਸੰਗਤਾਂ ਨੂੰ। ਪਾਣੀ ਭਰਾਂ ਤੇ ਪੱਖੇ ਦੀ ਝੱਲ ਮਾਰਾਂ ਬਾਬਾ ਤੇਰੀਆਂ ਸੰਗਤਾਂ ਨੂੰ।
ਪਾਣੀ ਭਰਾਂ ਤੇ ਪੱਖੇ ਦੀ ਝੱਲ ਮਾਰਾਂ ਬਾਬਾ ਤੇਰੀਆਂ ਸੰਗਤਾਂ ਨੂੰ। ਪਾਣੀ ਭਰਾਂ ਤੇ ਪੱਖੇ ਦੀ ਝੱਲ ਮਾਰਾਂ ਬਾਬਾ ਤੇਰੀਆਂ ਸੰਗਤਾਂ
ਨੂੰ। ਇੱਧਰ ਗੁਰੂ ਨਾਨਕ ਪਾਤਸ਼ਾਹ ਨੇ ਲਾਲਾ ਗੋਲਾ ਵਾਪਸ ਲੈ ਲਿਆ, ਟਕਾ ਦੇ ਦਿੱਤਾ, ਨਾਲ ਬਚਨ ਦੇਤਾ, ਪੁੱਤਰ ਤੇਰੇ ਘਰ ਪੁੱਤਰਾਂ ਦੀ ਜੋੜੀ ਆਵੇਗੀ। ਸੱਚ ਵਿੱਚ ਸਮਾਂ ਪਿਆ ਤੇ ਉਹ ਪੁੱਤਰਾਂ ਦੀ ਮਾਂ ਬਣੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਮੰਨੇ ਨੇ, ਉਹਨਾਂ ਨੂੰ ਕਿਸੇ